ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜਮਸ਼ੇਰ ਦੇ ਬਾਜ਼ਾਰ ਵਿੱਚੋਂ ਲੰਘਣ ਲੱਗਾ ਸੀ ਤੇ ਉੱਥੇ ਸੰਗਤ ਬੈਠੀ ਸੀ ਤੇ ਸੰਗਤ ਚੜ੍ਹਾਉਣ ਲੱਗੀ ਆ ਝੰਡਾ, ਜਿੱਦਾਂ ਹਰੇਕ ਸਾਲ ਚੜ੍ਹਾਉਂਦੇ ਆ ਉਹ, ਤੇ ਉੱਥੇ ਸਾਰੇ ਜਣੇ ਇਕੱਠੇ ਹੋਏ ਆ ਤੇ ਆ ਜਾਓ, ਤੁਹਾਡੇ ਨਾਲ ਗੱਲਬਾਤ ਵੀ ਕਰਾਉਂਦੇ ਆ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਬਾ ਜੀ, ਕਿੰਨੇ ਚਿਰ ਹੋ ਗਿਆ ਇੱਥੇ ਝੰਡਾ ਚੜ੍ਹਾਉਂਦਿਆਂ ਨੂੰ ਜੀ?
ਇਹਨੂੰ ਹੋ ਗਏ 10-15 ਸਾਲ।
10-15 ਸਾਲ?
ਹਾਂ।
ਤੇ ਇੱਥੇ ਕੋਈ ਸਥਾਨ ਬਣਾਇਆ ਹੈ?
ਮਾਤਾ ਦਾ ਮੰਦਿਰ ਹੈ।
ਮਾਤਾ ਦਾ ਮੰਦਿਰ ਹੈ?
ਹਾਂਜੀ।
ਤੇ ਆਜੋ, ਤੁਹਾਨੂੰ ਪਹਿਲਾਂ ਮੰਦਿਰ ਵੀ ਦਿਖਾਲਦੇ ਆ। ਇੱਥੇ ਜਿੱਦਾਂ ਚਲੋ ਜਿੰਨੀ ਕੁ ਵੀ ਥਾਂ ਆ, ਥਾਂ ਦੇ ਹਿਸਾਬ ਨਾਲ ਬਹੁਤ ਵਧੀਆ ਛੋਟਾ ਜਿਹਾ ਮਾਤਾ ਦਾ ਮੰਦਿਰ ਬਣਾਇਆ ਆ, ਚਿੰਤਪੁਰਨੀ ਮਾਤਾ ਜੀ ਦਾ। ਤੇ ਉਹ ਜੋਤ ਜਗਣ ਡਈ ਆ ਤੇ ਉਧਰ ਨਾਰੀਅਲ ਪਏ ਆ, ਪ੍ਰਸ਼ਾਦ ਪਿਆ ਆ ਤੇ ਲਕਸ਼ਮੀ ਜਿਹੜੀ ਆ ਉਹ ਵੀ ਪਈ ਆ, ਮਾਇਆ ਦੀ ਗੱਲ ਕਰਦਾ ਮੈਂ, ਤੇ ਉਹ ਵੀ ਪਈ ਆ, ਲਕਸ਼ਮੀ ਮਾਤਾ ਦਾ ਸਰੂਪ ਵੀ ਉੱਥੇ ਹੈਗਾ ਤੇ ਇੱਧਰ ਪ੍ਰਸ਼ਾਦ ਵੀ ਪਿਆ ਆ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਭਾਜੀ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇੱਥੇ ਸੇਵਾ ਕਰਦੇ ਨੂੰ?
ਸੇਵਾ ਕਰਦੇ ਨੂੰ ਜੀ ਹੋ 3-4 ਸਾਲ ਹੋ ਗਏ ਜਗਰਾਤਾ ਕਰਾਉਂਦੇ ਨੂੰ। ਆਹ ਹੁਣ ਝੰਡਾ ਚੜਾਉਂਦੇ ਆ ਜੀ।
ਤੇ ਜਗਰਾਤਾ ਕਦੋਂ ਹੁੰਦਾ?
ਜਗਰਾਤਾ ਉਹਨਾਂ ਨੇ ਕਰਾਇਆ ਸੀਗਾ, ਉਹ ਬਖਸ਼ਾ ਲਿਆ ਉਹਨਾਂ ਨੇ।
ਅੱਛਾ ਜੀ, ਉਹ ਮਤਲਬ ਭੁੱਲ ਮੰਨ ਲਈ ਹੈ ਨਾ, ਜਿੰਨੀ ਸੇਵਾ ਸੀ, ਸਮਰੱਥਾ ਸੀ।
ਜੀ ਹਾਂ, ਨਿਸ਼ਾਨ ਸਾਹਿਬ ਹੀ ਚਾੜ੍ਹਦੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਕਿੰਨਾ ਕੁ ਚਿਰ ਹੋ ਗਿਆ ਇੱਥੇ ਸੇਵਾ ਕਰਦੇ ਨੂੰ?
ਆਪਾਂ ਨੂੰ ਹੋਏ ਕੋਈ 12 ਕੁ ਸਾਲ ਹੋ ਗਏ ਬਾਈ ਜੀ।
12 ਕੁ ਸਾਲ?
ਹਾਂਜੀ।
ਹਾਂਜੀ, ਮੈਂ ਤੁਹਾਡੇ ਦੇਖਿਆ ਫੋਟੋਆਂ ਵੀ ਲੱਗੀਆਂ
ਹਾਂਜੀ, ਹੁੰਦੀਆਂ। ਜਿਹੜੇ ਜਾਗਰਣ ਕਰਾਏ, 11 ਜਾਗਰਣ ਕਰਾਏ ਸੀਗੇ। ਉਸ ਤੋਂ ਬਾਅਦ ਫਿਰ ਕੋਈ ਸੇਵਾਦਾਰ ਇਕੱਠੇ ਨਹੀਂ ਹੋਏ ਤੇ ਫਿਰ ਹੁਣ ਇਕੱਲਾ ਝੰਡਾ ਹੀ ਚੜਾਈਦਾ ਮਹਾਮਾਈ ਦਾ ਸਾਲ ਬਾਅਦ।
ਚਲੋ ਜਿੰਨੀ ਕੁ ਸਮਰੱਥਾ ਆ ਉਸ ਹਿਸਾਬ ਨਾਲ ਆਪਣੀ ਸੇਵਾ ਕਰ ਲੈਂਦੇ ਆ।
ਹਾਂਜੀ, ਹਾਂਜੀ।
ਤੇ ਇੱਧਰ, ਹਾਂਜੀ, ਇੱਧਰ ਸੰਗਤਾਂ ਵੀ ਬੈਠੀਆਂ। ਹਾਂਜੀ, ਆਹ ਭੈਣ ਜੀ ਨਾਲ ਗੱਲ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਭੈਣ ਜੀ, ਇਹ ਪ੍ਰਸ਼ਾਦ ਛਕਣ ਲੱਗੇ ਆ?
ਹਾਂਜੀ।
ਤੇ ਸਵਾਦ ਆ? ਕਿਹੜੀ ਚੀਜ਼ ਜ਼ਿਆਦਾ ਸਵਾਦ ਆ? ਦੇਖੋ ਤਾਂ ਛਕ ਕੇ।
ਸਾਰੇ ਹੀ ਆ।
ਸਾਰੇ ਸਵਾਦ ਆ। ਆਹ ਦੇਖ ਲਓ, ਕਹਿੰਦੇ ਕਿਸੇ ਚੀਜ਼ ਨੂੰ ਅਸੀਂ ਇਦਾਂ ਨਹੀਂ ਕਹਿਣਾ ਵੀ ਨਹੀਂ ਸਵਾਦ ਹੈਗੀ, ਕਿਉਂਕਿ ਮਾਤਾ ਦਾ ਕੰਮ ਆ ਨਾ। ਤੇ ਕੰਜਕਾਂ ਬੈਠੀਆਂ ਤੁਸੀਂ?
ਹਾਂਜੀ।
ਪੈਰੀਂ ਹੱਥ ਲਾਏ ਤੁਹਾਡੇ?
ਹਾਂਜੀ।
ਤੇ ਆਸ਼ੀਰਵਾਦ ਕੀ ਦਿੱਤਾ?
ਹੱਥ ਨਾਲ ਆਸ਼ੀਰਵਾਦ ਦਿੱਤਾ।
ਨਹੀਂ ਨਹੀਂ, ਕੋਈ ਇਦਾਂ ਮਤਲਬ ਕਹੀਦਾ ਹੁੰਦਾ ਜੀਂਦੇ ਰਹੋ, ਜਵਾਨੀ ਮਾਣੋ, ਇਦਾਂ ਕੁਛ ਕਿਹਾ?
ਨਹੀਂ ਨਹੀਂ, ਓਦਾਂ ਨਹੀਂ ਕੁਛ ਕਿਹਾ।
ਉਦਾਂ ਨਹੀਂ ਕੁਛ ਕਿਹਾ। ਅੱਛਾ, ਠੀਕ ਹੈ ਜੀ। ਹਾਂਜੀ, ਇੱਧਰ ਸੰਗਤਾਂ ਸਾਰੀਆਂ ਬੈਠੀਆਂ ਆ ਤੇ ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ।
ਆਂਟੀ, ਇਹ ਕਿੰਨਾ ਕੁ ਚਿਰ ਹੋ ਗਿਆ ਇੱਥੇ ਸੇਵਾ ਕਰਦੇ ਨੂੰ?
ਇੱਥੇ ਕਾਫੀ ਚਿਰ ਹੋ ਗਿਆ ਆ।
ਕਿੰਨੇ ਸਾਲ ਹੋ ਗਏ ਆ ਨਾ?
ਹਰੇਕ ਸਾਲ ਚੜਾਉਂਦੇ ਜੀ?
ਹਾਂਜੀ, ਹਾਂਜੀ, ਹਰ ਸਾਲ।
ਹਰ ਸਾਲ ਝੰਡਾ ਚੜਾਉਂਦੇ ਆ ਜੀ। ਆਹ ਸੰਗਤਾਂ ਬੈਠੀਆਂ ਆ। ਹਾਂਜੀ, ਤੁਸੀਂ ਦੱਸੋ ਜੀ, ਤੁਸੀਂ ਕੰਜਕਾਂ ਬਣੇ ਆ? ਹਾਂਜੀ, ਕਿ ਲੈਂਕੜਾ? ਉਹ ਹੱਸੀ ਜਾਂਦਾ। ਇਹ ਕਿੰਨੀਆਂ ਕੰਜਕਾਂ ਆ ਤੁਸੀਂ?
ਹੈਗੀਆਂ।
ਕਿੰਨੀਆਂ ਕੁ?
ਗਿਣ ਕੇ ਪਤਾ ਲੱਗੂਗਾ ਕਿੰਨੀਆਂ ਕੁ ਹੋਊਗੀਆਂ।
ਉਦਾਂ ਸੱਤ ਹੁੰਦੀਆਂ, 11, ਉਦਾਂ ਮਤਲਬ ਸੱਤ ਹੁੰਦੀਆਂ, 11 ਜੀ?
ਸੱਤ ਵੀ ਹੁੰਦੀਆਂ, 11 ਵੀ ਹੁੰਦੀਆਂ।
ਉਹ ਵੱਧ ਜਿੰਨੀਆਂ ਮਰਜ਼ੀ ਜਾਣ ਹਨਾ।
ਹਾਂਜੀ, ਇਹ ਸਾਡੇ ਪਿੰਡ ਦੀਆਂ ਧੀਆਂ ਧਿਆਣੀਆਂ ਜਿਹੜੀਆਂ ਇਸ ਵੇਲੇ ਕੰਜਕਾਂ ਦੇ ਰੂਪ ਵਿੱਚ ਬੈਠੀਆਂ ਆ, ਤੇ ਨਾਲ ਆਹ ਭਾ ਕਹਿੰਦਾ ਮੈਂ ਲੈਂਕੜਾ ਆ, ਤੇ ਅਸੀਂ ਵੀ ਬਣਦੇ ਹੁੰਦੇ ਸੀ ਲੈਂਕੜਾ। ਤੇ ਉਦੋਂ ਸਾਨੂੰ ਇਦਾਂ ਚਾਅ ਹੁੰਦਾ ਸੀ, ਅਸੀਂ ਨਾ ਘਰ ਆਪਣੇ ਜਿਹੜੀ ਥਾਲੀ ਹੁੰਦੀ ਸੀਗੀ, ਜਿੱਦਣ ਕੰਜਕਾਂ ਜਦੋਂ ਬੈਠਣ ਦਾ ਜਦੋਂ ਜ਼ਿਆਦਾ ਜ਼ੋਰ ਹੁੰਦਾ ਸੀ, ਜ਼ਿਆਦਾ ਬਿਠਾਲਦੇ ਹੁੰਦੇ ਸੀ, ਅਸੀਂ ਥਾਲੀ ਗੇਟ ਕੋਲ ਮੰਮੀ ਨੂੰ ਵੱਜ, "ਉਹ ਥਾਲੀ ਫੜ ਲੈ, ਮੈਂ ਅਗਲੇ ਘਰ ਚੱਲਾਂ, ਥਾਲੀ ਫੜ ਲੈ, ਮੈਂ ਅਗਲੇ ਘਰ ਚੱਲਾਂ," ਏਦਾਂ ਹੁੰਦਾ ਹੁੰਦਾ ਸੀ। ਉਹ ਜਿਹੜੇ ਜਦੋਂ ਉੱਥੋਂ 10 ਰੁਪਈਏ, 20 ਰੁਪਈਏ ਮਿਲਦੇ ਹੁੰਦੇ ਸੀ ਤੇ ਉਹ ਬੜੀ ਉਦੋਂ ਖੁਸ਼ੀ ਹੁੰਦੀ ਹੁੰਦੀ ਸੀ। ਤੇ ਉਹਨਾਂ ਦਾ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ ਬੇਟੇ।
ਹਾਂਜੀ ਆਂਟੀ, ਇਹ ਵਧੀਆ ਲੱਗਦਾ ਸਾਰੀ ਸੰਗਤ ਇਕੱਠੀ ਹੋਈ ਹੈ।
ਹਾਂ, ਬਹੁਤ ਅੱਛਾ ਲੱਗਦਾ, ਸਾਰੇ ਇਕੱਠਾ ਹੁੰਦਾ ਮਹੱਲਾ, ਬਹੁਤ ਅੱਛਾ ਲੱਗਦਾ, ਸਾਰੇ ਏਕਤਾ ਆ, ਨਾਲੇ ਮਹਾਮਾਈ ਦਾ ਦਿਨ ਆ ਮਨਾਉਂਦੇ, ਬਹੁਤ ਅੱਛਾ ਝੰਡਾ ਚੜਾਉਂਦੇ ਆ, ਲੈ ਕੇ ਜਾਂਦੇ ਆ।
ਤੇ ਕਈ ਪਿੰਡਾਂ ਵਿੱਚ ਰੌਣਕਾਂ ਹੈ ਹੀ ਨਹੀਂ ਗੀਆਂ, ਆਪਣਾ ਪਿੰਡ ਮੈਂ ਕਹਿੰਦਾ ਫੇਰ ਵੀ
ਬਹੁਤ ਚੰਗਾ, ਸਾਰੇ ਹੀ ਇੱਥੇ ਸਾਰੇ ਜੋ ਵੀ ਗੁਰੂ ਮਹਾਰਾਜ ਦੇ ਪ੍ਰੋਗਰਾਮ ਹੈ ਬਹੁਤ ਸੋਹਣੇ ਹੁੰਦੇ ਆ। ਮਾਤਾ ਦਾ ਹੋਵੇ, ਮੰਦਿਰ ਦਾ ਹੋਵੇ, ਸਾਰੇ ਕੰਮ ਬਹੁਤ ਵਧੀਆ ਇੱਥੇ ਕਰਦੇ ਜਾਂਦੇ, ਸਾਰੇ ਇਕੱਠੇ ਹੁੰਦੇ ਆ, ਕੋਈ ਭਿੰਨ ਭਾਵ ਨਹੀਂ ਇੱਥੇ ਬਿਲਕੁਲ ਵੀ।
ਹਾਂਜੀ, ਨਹੀਂ, ਇਹ ਪਿਆਰ ਚਾਹੀਦਾ ਵੀ ਹੈ, ਜ਼ਰੂਰੀ ਚਾਹੀਦਾ ਆ।
ਪਿਆਰ, ਸਾਰੇ ਤੁਸੀਂ ਸਾਥ ਦਿੰਦੇ ਆ, ਬੱਚੇ ਬਹੁਤ ਅੱਛੇ ਆ, ਲੇਡੀਜ਼ ਬਹੁਤ ਅੱਛੀਆਂ, ਸਾਰਾ ਹੁੰਮ ਹੁਮਾ ਕੇ ਇਹ ਪ੍ਰੋਗਰਾਮ ਕਰਦੀਆਂ ਬੇਟੇ।
ਮਤਲਬ ਰੱਬ ਦੇ ਕੰਮ ਵਿੱਚ ਚਾਹੀਦਾ ਵੀ ਨਹੀਂ ਕਿਤੇ ਕਿੰਤੂ ਪਰੰਤੂ
ਨਹੀਂ, ਨਹੀਂ, ਹਾਂ, ਨਹੀਂ ਜੀ, ਨਹੀਂ।
ਹਾਂਜੀ, ਇੱਧਰ ਸਾਰੀ ਸੰਗਤ ਬੈਠੀ ਆ ਜੀ ਇਸ ਵੇਲੇ, ਤੇ ਅਸੀਂ ਵੀ ਛਕਾਂਗੇ ਪ੍ਰਸ਼ਾਦ, ਤੇ ਪਹਿਲਾਂ ਲੈ ਹੀ ਲੈਨੇ ਆ।
ਸਾਰਿਆਂ ਦਾ ਆਸ਼ੀਰਵਾਦ।
ਤੇ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇਸ ਵੇਲੇ ਤੁਹਾਨੂੰ ਅਸੀਂ ਛਕਾ ਨਹੀਂ ਸਕਦੇ ਕਿਉਂਕਿ ਤੁਸੀਂ ਵੀਡੀਓ ਦੇਖ ਰਹੇ ਆ, ਤੁਸੀਂ ਇੱਥੇ ਮੌਜੂਦ ਨਹੀਂ ਹੈਗੇ, ਪਰ ਤੁਸੀਂ ਫੀਲ ਕਰ ਸਕਦੇ ਆ ਜਿਹੜੀ ਫੀਲਿੰਗ ਸਾਡੇ ਮਨ ਚ ਆਉਣੀ ਆ ਪ੍ਰਸ਼ਾਦ ਛਕ ਕੇ, ਉਹ ਤੁਹਾਡੇ ਚ ਵੀ ਆ ਜਾਣੀ। ਹਾਂਜੀ, ਆ ਲਓ ਜੀ। ਜੈ ਮਾਤਾ ਦੀ। ਜੈ ਮਾਤਾ ਦੀ। ਤੇ ਆਹ ਪ੍ਰਸ਼ਾਦ ਆ ਗਿਆ ਜੀ, ਤੇ ਅਸੀਂ ਹੁਣ ਛਕ ਕੇ ਦਿਖਾਲਣ ਲੱਗੇ ਆ। ਆਹ ਤੁਹਾਡੇ ਹਿੱਸੇ ਦਾ ਵੀ ਮੈਂ ਖਾਣ ਲੱਗਾ ਆ। ਨਹੀਂ, ਇਹ ਮੇਰੇ ਹਿੱਸੇ ਦਾ ਹੀ, ਸੌਰੀ, ਗਲਤੀ ਹੋ ਗਈ। ਆ ਜਿਹੜਾ ਵੀ ਵੀਡੀਓ ਦੇਖਦਾ ਆ, ਉਹਦੇ ਨਾਮ ਦਾ ਛਕਣ ਲੱਗਾ ਮੈਂ। ਤੇ ਪੂਰੀ ਕਿਰਪਾ ਜੀ, ਬੜਾ ਪਸੰਦ ਆ ਜੀ। ਹਾਂਜੀ, ਇਹ ਢੋਲੀ ਸਾਹਿਬ ਹੈ, ਢੋਲੀ ਸਾਹਿਬ ਨਾਲ ਗੱਲ ਕਰਦੇ ਹਾਂ। ਭਾਜੀ, ਥੱਕ ਤਾਂ ਨਹੀਂ ਗਏ ਢੋਲ ਵਜਾ ਕੇ?
ਨਹੀਂ, ਨਹੀਂ ਭਾਜੀ, ਥੱਕੇ ਨਹੀਂ।
ਕਿੰਨੇ ਕੁ ਚਿਰ ਵਜਾ ਲੈਂਦੇ, ਕਿੰਨੇ ਲਗਾਤਾਰ?
ਲਗਾਤਾਰ ਸਾਰੀ ਦਿਹਾੜੀ 8-9 ਘੰਟੇ।
8-9 ਘੰਟੇ ਭਾਈ, ਮਿਹਨਤੀ ਬੰਦੇ ਆ ਵੀ, ਮਿਹਨਤ ਕਰਦੇ ਆ, ਤੇ ਇਹਨਾਂ ਨੂੰ ਵੀ ਯਾਰ ਅਸੀਂ ਸਲੂਟ ਕਰਦੇ ਆ ਭਰਾ ਨੂੰ, ਤੇ ਆਪਣੀ ਮਿਹਨਤ ਕਰਦਾ, ਮਿਹਨਤ ਦਾ ਖਾਂਦਾ, ਕਿਸੇ ਦੀ ਜੇਬ ਚੋਂ ਲੁੱਟ ਕੇ ਨਹੀਂ ਖਾਂਦਾ ਹੈਗਾ, ਆਪਣੀ ਮਿਹਨਤ ਕਰਕੇ ਖਾਂਦਾ। ਤੇ ਮਿਹਨਤ ਭਾਵੇਂ ਕਿਸੇ ਵੀ ਕੰਮ ਵਿੱਚ ਹੋਵੇ, ਉਹ ਤੁਹਾਨੂੰ ਕਰਨੀ ਚਾਹੀਦੀ ਆ ਤੇ ਉਹਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ ਆ। ਸੋ ਆ ਸਾਰੇ ਵੀਰ ਸਾਰੇ ਖੜੇ ਸੀਗੇ, ਸੋ ਅੱਜ ਇੰਨੀ ਕੁ ਤੁਹਾਨੂੰ ਝਲਕ ਦਿਖਾ ਲੈਣੀ ਸੀ। ਤੇ ਤੁਸੀਂ ਭੈਣ ਜੀ ਛਕ ਲਿਆ ਤੁਸੀਂ?
ਹਾਂਜੀ।
ਤੇ ਪੈਸੇ ਕਿੰਨੇ ਕਿੰਨੇ ਮਿਲੇ?
10 ਰੁਪਏ।
10-10 ਰੁਪਏ। ਕਿੰਨੇ ਪਾਪਾ ਤੋਂ ਤਾਂ ਨਹੀਂ ਲੈ ਲਿਆ ਕਿਤੇ?
ਨਹੀਂ, ਨਹੀਂ।
ਅੱਛਾ, ਠੀਕ ਹੈ, ਸੰਗਤ ਨੇ ਦਿੱਤੇ ਆ।
ਹਾਂਜੀ।
ਹਾਂ, ਆਪ ਵੀ ਇਹ ਕੁੜੀ ਵੀ ਬਲੌਗ ਦੇਖਦੀ ਹੁੰਦੀ ਸਾਡੇ, ਤੇ ਇਹਨੂੰ ਵੀ ਮੈਂ ਕਿਹਾ ਚਲੋ।
ਹਾਂਜੀ।
ਬਲੌਗ ਤੁਹਾਡਾ ਸਾਰਾ ਪਿੰਡ ਹੀ ਦੇਖਦਾ ਜਮਸ਼ੇਰ।
ਨਹੀਂ ਭਰਾ, ਕਈ ਬੰਦੇ ਹੈਗੇ ਆ ਜਿਨ੍ਹਾਂ ਨੂੰ ਦੁੱਖ ਲੱਗਦਾ ਵੀ ਅਸੀਂ ਬਲੌਗ ਬਣਾਉਂਦੇ ਆ।
ਨਹੀਂ ਨਹੀਂ, ਕੋਈ ਭਰਾਵਾ ਦੁੱਖ ਨਹੀਂ, ਵਧੀਆ ਆ, ਦਿਖਾਉਣਾ ਚਾਹੀਦਾ।
ਸੱਚ ਦਿਖਾਉਣਾ ਸਭ ਤੋਂ ਵੱਡੀ ਗੱਲ ਆ।
ਵੀ ਕਰਦੇ ਸਾਰਾ ਕੁਝ ਬਹੁਤ
ਕੋਈ ਕੋਈ ਦਿਖਾ ਸਕਦਾ, ਹਰੇਕ ਬੰਦਾ ਨਹੀਂ ਸੱਚ ਦਿਖਾ ਸਕਦਾ।
ਇਹ ਸੰਗਦੇ ਆ ਅੱਧੇ ਲੋਕੀ, ਪਰ ਆਪਾਂ ਸੰਗ ਲਾਈ ਆ ਹੁਣ ਥੋੜੀ ਜੀ, ਇਹ ਵੀ ਜ਼ਰੂਰੀ ਆ ਕੰਮ ਦਿਖਾਉਣਾ ਸਾਰਿਆਂ ਨੂੰ, ਕੀ ਕੀ ਦਿਖਾਉਣਾ ਪਿੰਡ 'ਚ, ਕੀ ਕੀ ਹੁੰਦਾ। ਕਈਆਂ ਨੂੰ ਇਹ ਚੀਜ਼ਾਂ ਨਹੀਂ ਪਤਾ ਪਿੰਡ 'ਚ ਹੁੰਦਾ ਕੀ ਕੀ ਆ। ਇਹ ਚੀਜ਼ਾਂ ਤੁਸੀਂ ਦਿਖਾਉਂਦੇ ਆ।
ਹਾਂ, ਇਹ ਪੰਜਾਬ ਦੇ ਵਿੱਚ ਜਦੋਂ ਕਈ ਪਿੰਡ ਭਾਗਾਂ ਵਾਲੇ ਹੈਗੇ ਆ, ਜਿੱਥੇ ਮਤਲਬ ਸਾਂਝੀਵਾਲਤਾ ਦਾ ਇੱਕ ਸੰਦੇਸ਼ ਮਿਲਦਾ। ਸਾਡੇ ਅਸੀਂ ਹੁਣ ਪਿੰਡ ਬਾਜ਼ਾਰ ਦੇ ਵਿੱਚ ਇਕੱਠੇ ਹੋਏ ਸੀ ਤੇ ਉੱਥੇ ਸਾਰੀ ਜਿਹੜੀ ਗਤੀਵਿਧੀ ਹੋ ਰਹੀ ਆ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਮੰਗਦੇ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।